ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਨੂੰ। ਲਓ ਜੀ, ਕਪੂਰਥਲੇ ਵਿੱਚ ਕਬੱਡੀ ਕੱਪ ਆ ਰਿਹਾ ਵਾ ਸੋਲਾਂ, ਸਤਾਰਾਂ ਤੇ ਅਠਾਰਾਂ August ਦੋ ਹਜ਼ਾਰ ਪੱਚੀ ਨੂੰ। ਕਪੂਰਥਲੇ ਜ਼ਿਲ੍ਹੇ ਵਿੱਚ ਜੀ ਕਬੱਡੀ ਕੱਪ ਬਹੁਤ ਸ਼ਾਨਦਾਰ ਆ, ਜਿਹਦੇ ਵਿੱਚ ਇਨਾਮ ਬਹੁਤ ਵੱਡੇ ਵੱਡੇ ਰੱਖੇ ਹੋਏ ਨੇ। ਬੈਸਟ ਰੇਡਰਾਂ ਅਤੇ ਜਾਫੀਆਂ ਨੂੰ ਜਾਣ ਕੇ ਹੋਰ ਵੀ ਬਹੁਤ ਵੱਡੀ ਖੁਸ਼ੀ ਹੋਵੇਗੀ ਕਿ ਮੋਡੀਫਾਈ ਦੋ ਟਰੈਕਟਰ ਵੀ ਦਿੱਤੇ ਜਾਣਗੇ ਰੇਡਰ ਅਤੇ ਜਾਫੀਆਂ ਲਈ, ਅਤੇ ਚਾਰ ਮੋਟਰਸਾਈਕਲ ਨੇ ਅਤੇ ਨਾਲ ਐਲ ਈ ਡੀਆਂ ਵੀ ਦਿੱਤੀਆਂ ਜਾਣਗੀਆਂ। ਕਬੱਡੀ ਦਾ ਭਾਰ ਹੋਏਗਾ ਪਝੱਤਰ ਕਿੱਲੋ, ਦੋ ਬਾਹਰੋਂ ਟੀਮਾਂ ਆਉਣਗੀਆਂ ਅਤੇ ਪਚਵੰਜਾ। ਪਿੰਡ ਭੇਟਾ ਸਿਟੀ ਕਪੂਰਥਲੇ ਵਿੱਚ ਹੋ ਹੋਣ ਜਾ ਰਿਹਾ ਹੈ ਸੋਲਾਂ, ਸਤਾਰਾਂ ਅਤੇ ਅਠਾਰਾਂ August ਦੋ ਹਜ਼ਾਰ ਪੱਚੀ ਨੂੰ ਕਬੱਡੀ ਕੱਪ। ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ ਬਾਬਾ ਪੁਰਾਣੀ ਬੇਰੀ ਜੀ ਸਲਾਨਾ ਜੋੜ ਮੇਲਾ ਅਠਾਰਾਂ August ਦੋ ਹਜ਼ਾਰ ਪੱਚੀ ਨੂੰ ਜੀ। ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਪਿੰਡ ਪੰਚਾਇਤ ਅਤੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ ਇਸ ਕਬੱਡੀ ਕੱਪ ਦੇ ਵਿੱਚ। ਅਤੇ ਕਬੱਡੀ ਓਪਨ ਪਿੰਡ ਪੱਧਰ ਦੀਆਂ ਤਿੰਨ ਬਾਹਰੋਂ ਟੀਮਾਂ ਆਉਣਗੀਆਂ। ਪਹਿਲਾ ਇਨਾਮ ਹੋਵੇਗਾ ਇੱਕ ਲੱਖ ਰੁਪਈਆ, ਦੂਜਾ ਇਨਾਮ ਹੋਵੇਗਾ ਪਝੱਤਰ ਹਜ਼ਾਰ ਰੁਪਈਆ, ਤਾਂ ਜਿਹਦੇ ਵਿੱਚ ਚਾਰ ਮੋਟਰਸਾਈਕਲ ਵੀ ਦਿੱਤੇ ਜਾਣਗੇ ਅਤੇ ਨਾਲ ਐਲ ਈ ਡੀਆਂ ਵੀ ਦਿੱਤੀਆਂ ਜਾਣਗੀਆਂ। ਪਿੰਡ ਦੀਆਂ ਟੀਮਾਂ ਵਿੱਚੋਂ ਤਿੰਨ ਬਾਹਰੋਂ ਵੀ ਟੀਮਾਂ ਆਉਣਗੀਆਂ, ਜੋ ਕਿ ਉਹਨਾਂ ਦਾ ਪਹਿਲਾ ਇਨਾਮ ਹੈਗਾ ਇਕੱਤੀ ਹਜ਼ਾਰ ਰੁਪਈਆ, ਦੂਜਾ ਹੈਗਾ ਵਾ ਇੱਕੀ ਹਜ਼ਾਰ। ਇਹ ਕਬੱਡੀ ਕੱਪ ਤਿੰਨ ਦਿਨ ਲਗਾਤਾਰ ਚੱਲੇਗਾ, ਸੋਲਾਂ, ਸਤਾਰਾਂ, ਅਠਾਰਾਂ August ਦੋ ਹਜ਼ਾਰ ਪੱਚੀ ਕਪੂਰਥਲਾ ਸਿਟੀ ਵਿੱਚ ਜੀ। ਕਬੱਡੀ ਦੇ ਮੈਚ ਬਾਰਾਂ ਵਜੇ ਸ਼ੁਰੂ ਕੀਤੇ ਜਾਣਗੇ। ਕਬੱਡੀ ਪਲੇਅਰਾਂ ਨੂੰ ਹੋਰ ਵੀ ਬਹੁਤ ਵੱਡੇ ਇਨਾਮ ਹੈਗੇ ਨੇ। ਚਾਰ ਮੋਟਰਸਾਈਕਲ ਦਿੱਤੇ ਜਾਣਗੇ, ਦੋ ਐਲ ਈ ਡੀਆਂ ਵੀ ਆ ਅਤੇ ਟਰੈਕਟਰ। ਮਿੱਤਰੋ, ਜਾਣਾ ਨਹੀਂ ਭੁੱਲਣਾ, ਸੋਲਾਂ, ਸਤਾਰਾਂ, ਅਠਾਰਾਂ August ਜ਼ਿਲ੍ਹਾ ਕਪੂਰਥਲੇ ਵਿੱਚ।